ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਖਾਸ ਮੁਲਾਕਾਤ ਕਰਾਵਾਂਗੇ ਆਮ ਆਦਮੀ ਦੇ ਵਿਧਾਇਕ ਡਾਕਟਰ ਚਰਨਜੀਤ ਦੇ ਨਾਲ। ਦੇਸ਼ ਦੀ ਸਿਆਸਤ ਤੇ ਵੀ ਗੱਲ ਕਰਾਂਗੇ, ਪੰਜਾਬ ਦੀ ਸਿਆਸਤ ਤੇ ਵੀ ਗੱਲ ਕਰਾਂਗੇ। ਸਰ, ਸਵਾਗਤ ਹੈ ਜੀ।
ਧੰਨਵਾਦ ਜੀ।
ਗਰਮੀ ਦਾ ਮੌਸਮ ਵੱਧ ਰਿਹਾ ਹੈ, ਸਿਆਸਤ ਦੇ ਵਿੱਚ ਵੀ ਬਹੁਤ ਗਰਮੀ ਹੋ ਗਈ।
ਹੂੰ ਬਿਲਕੁਲ ਬਿਲਕੁਲ।
ਕੱਲ੍ਹ ਨੂੰ ਰੈਲੀ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਥੋੜਾ ਉਹਦੇ ਬਾਰੇ ਦੱਸੋ।
ਹਾਂਜੀ। ਦੇਖੋ, ਕੱਲ ਜਿਹੜੀ ਰੈਲੀ ਹੋ ਰਹੀ ਹੈ ਅ, ਰਾਮਲੀਲਾ ਗਰਾਊਂਡ 'ਚ, ਇਹ ਇੱਕ ਐਸਾ ਜ਼ੁਲਮ ਹੋਇਆ ਕਿ ਇੱਕ ਆਮ ਆਦਮੀ, ਇੱਕ ਇਮਾਨਦਾਰ ਆਦਮੀ, ਜਿਸ ਨੂੰ ਕਿ ਜਾਣ ਕੇ ਫਸਾਇਆ ਜਾ ਰਿਹਾ ਇਸ ਇਸ ਸ਼ਰਾਬ ਘੁਟਾਲੇ 'ਚ, ਔਰ ਉਹਦੇ ਖਿਲਾਫ ਗਵਾਹੀ ਜਿਹੜਾ ਦੇ ਰਿਹਾ ਸ਼ਰਦ ਸ਼ਰਦ ਜੋ ਅਰਬਿੰਦੋ ਫਾਰਮਾ ਦਾ ਬੰਦਾ ਹੈ, ਉਹ ਉਹ ਬੰਦਾ ਜਿਹਨੂੰ ਪਹਿਲਾਂ ਈਡੀ ਨੇ ਚੁੱਕਿਆ ਸੀ, ਬਾਅਦ 'ਚ ਉਹਦੇ ਨਾਲ ਕਹਾਣੀ ਬਣ ਗਈ, ਉਹਨੇ ਪੰਜਾਹ ਕਰੋੜ ਰੁਪਇਆ ਬੀਜੇਪੀ ਨੂੰ ਦਿੱਤਾ ਤੇ ਬਾਅਦ 'ਚ ਉਹ ਇਸੇ ਕੇਸ 'ਚ ਅਰਵਿੰਦ kejrewal ਦੇ ਖਿਲਾਫ ਅਪਰੂਵਰ ਬਣਾ ਦਿੱਤਾ ਜਾਂਦਾ।
ਜੀ। ਹੂੰ ਜੀ। ਹੂੰ ਜੀ ਹੂੰ ਹੂੰ ਹੂੰ
ਸੋ ਇਹ ਬੀਜੇਪੀ ਦਾ ਇਹ ਜਿਹੜਾ ਹੈਗਾ ਹਥਕੰਡਾ ਹੈ।
ਹੂੰ
ਤੁਸੀਂ ਜਿੰਨੇ ਮਰਜ਼ੀ ਕੇਸ ਲੱਭ ਲਓ, ਕਮ ਘੱਟੋ ਘੱਟ ਵੀਹ ਕੰਪਨੀਆਂ ਜਿਹੜੀਆਂ ਫਾਰਮਾ ਕੰਪਨੀਆਂ ਗੁਜਰਾਤ ਦੀਆਂ, ਜਿਨ੍ਹਾਂ ਤੇ Modi ਨੇ ਏਡ ਪਹਿਲਾਂ ਰੇਡ ਕਰਵਾਈ, ਫਿਰ ਉਹਨਾਂ ਨੂੰ ਅਰੈਸਟ ਕੀਤਾ, ਫਿਰ ਉਹਨਾਂ ਤੋਂ ਚੰਦਾ ਲਿੱਤਾ, ਫਿਰ ਉਹਨਾਂ ਨੂੰ ਛੱਡਿਆ ਗਿਆ।
ਜੀ ਹੂੰ ਫਿਰ ਚੰਦੇ ਜੀ
ਸੋ ਇਹ ਇੱਕ ਐਸੀ, ਪਤਾ ਨਹੀਂ Modi ਕੋਲ ਕਿਹੜੀ ਗੰਗਾ ਹੈ ਜਿਹਦੇ ਚ ਨੁਹਾ ਕੇ ਸਾਰੇ ਜਿਹੜੇ ਐਸੇ ਆ ਉਹ ਬਿਲਕੁਲ ਪਾਕ ਸਾਜ਼ ਜਾਂਦੇ।
ਡਾਕਟਰ ਸਾਹਿਬ, ਕਾਰਨ ਕੀ ਹੋ ਸਕਦਾ ਹੈ?
ਕਾਰਨ ਤਾਂ ਇਹ ਹੈ ਵੀ ਅੱਜ Modi ਨੂੰ ਅਗਰ ਕਿਸੇ ਪਾਰਟੀ ਤੋਂ ਖਤਰਾ ਹੈ ਤਾਂ ਉਹ ਇੱਕੋ ਹੀ ਪਾਰਟੀ ਹੈ, ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਨੇਤਾ ਅਰਵਿੰਦ kejrewal ਜੀ ਇੱਕ ਬਹੁਤ ਹੀ ਸੁਲਝੇ ਹੋਏ, ਬਹੁਤ ਪੜ੍ਹੇ ਲਿਖੇ, ਇਮਾਨਦਾਰ, ਕੱਟੜ ਇਮਾਨਦਾਰ ਜਿਹੜੇ ਨੇਤਾ ਨੇ।
ਜੀ ਹੂੰ ਹੂੰ। ਜੀ
ਔਰ ਅੱਜ ਅਗਰ ਕੋਈ ਉਹਨਾਂ ਨੂੰ, Modi ਨੂੰ ਕੋਈ ਚੈਲੰਜ ਕਰ ਸਕਦਾ, ਕੋਈ ਉਹਨਾਂ ਦੇ ਸਾਹਮਣੇ ਖੜ ਸਕਦਾ, ਤਾਂ ਅਰਵਿੰਦ kejrewal ਹੈ। ਇਸੇ ਕਰਕੇ ਉਹ ਅਰਵਿੰਦ kejrewal ਨੂੰ ਨਹੀਂ ਦੇਖਣਾ ਚਾਹੁੰਦੇ ਕਿ ਉਹ ਇਲੈਕਸ਼ਨ 'ਚ ਉਹਨਾਂ ਦੇ ਸਾਹਮਣੇ ਹੋਣ।
ਡਾਕਟਰ ਸਾਹਿਬ, ਪਹਿਲੀ ਕਤਾਰ ਦੇ ਨੇਤਾ ਜਿਹਨੇ ਵੀ ਤੁਹਾਡੇ ਦਿੱਲੀ ਦੇ ਹੋਣ, ਤੁਸੀਂ ਕੱਟੜ ਇਮਾਨਦਾਰਤਾ ਦੀ ਗੱਲ ਕੀਤੀ ਹੈ, ਤੁਹਾਡੀ ਪਾਰਟੀ ਵੀ ਇਸੇ ਗੱਲ ਨੂੰ ਲੈ ਕੇ ਹੋਣੀ ਚਾਹੀਦੀ, ਪਰ ਲੱਗਦਾ ਨਹੀਂ ਪਹਿਲੀ ਕਤਾਰ ਦੇ ਸਾਰੇ ਲੀਡਰ ਜੇਲ੍ਹ ਦੇ ਅੰਦਰ ਜਾ ਚੁੱਕੇ ਹੈ?
ਹਾਂ। ਪਰ ਇੱਕ ਗੱਲ ਤਾਂ ਦੱਸੋ ਨਾ,
ਪਰ ਫਿਰ ਵੀ ਤੁਸੀਂ ਦਾਅਵਾ ਕਰਦੇ ਹੋ ਵੀ ਕੱਟੜ ਇਮਾਨਦਾਰ, ਉਹਨਾਂ ਪਰ ਆਰੋਪ ਲੱਗੇ ਆ, ਤੁਸੀਂ ਦੇਖ ਲਓ।
ਆਰੋਪ ਆਰੋਪ ਲਾਉਣਾ, ਮੈਂ ਕਹਿ ਦਿੰਦਾ ਮੈਂ ਮੈਂ- ਮੈਂ- ਵੀ ਮੈਂ Modi ਨੂੰ Modi ਤੇ ਲਾ ਦਿੰਦਾ ਵੀ ਮੇਰੇ ਤੋਂ ਪੰਜਾਹ ਕਰੋੜ ਰੁਪਏ ਲਏ ਆ, ਮੈਂ ਲਾ ਦਿੰਦਾ।
ਜੀ ਹੂੰ ਜੀ
ਸਾਬਿਤ ਕਰਨਾ ਹੁੰਦਾ।
ਠੀਕ ਹੈ।
ਆਰੋਪ ਲਗਾਉਣ ਦਾ ਬੜਾ ਆਸਾਨ ਹੈ। ਮੈਂ ਤੁਹਾਡੇ ਲਈ- ਛਵੀ ਖਰਾਬ ਕਰ ਰਹੇ।
ਤੁਹਾਡਾ ਕਹਿਣਾ ਮਤਲਬ ਛਵੀ ਨੂੰ ਖਰਾਬ ਕਰਿਆ ਜਾ ਰਿਹਾ।
ਕਿਸੇ ਵੀ ਜਿਹੜਾ ਵੀ ਆਮ ਆਦਮੀ ਪਾਰਟੀ ਦਾ ਲੀਡਰ ਅਰੈਸਟ ਹੋਇਆ, ਕਿਸੇ ਦੇ ਅਕਾਊਂਟ 'ਚ ਪੰਜ ਪੈਸੇ ਵੀ ਮਿਲੇ?
ਹੂੰ ਹੂੰ
ਕਿਸੇ ਦੇ ਨਹੀਂ ਮਿਲੇ।
ਜੀ
ਜਦ ਕਿ ਇਹਨਾਂ ਦੇ ਅਕਾਊਂਟ 'ਚ ਦੇਖੋ, ਆਹ ਦੇਖੋ ਵੀ ਸੱਤ ਹਜ਼ਾਰ ਕਰੋੜ ਦਾ ਜਿਹੜਾ ਹੈਗਾ ਆ ਹੁਣ ਬੀਜੇਪੀ ਨੂੰ ਚੰਦਾ ਮਿਲਿਆ।
ਹੂੰ ਬਿਲਕੁਲ।
ਠੀਕ ਹੈ ਜੀ।
ਹੂੰ
ਇਹ ਸੱਤ ਹਜ਼ਾਰ ਕਰੋੜ ਦੀ ਤਾਂ ਜਿਹੜੀ ਜਾਂਚ ਨਹੀਂ ਕਰ ਰਹੇ ਤੇ ਸੌ ਅਰਵਿੰਦ kejrewal ਨੂੰ ਕਹਿ ਰਹੇ ਜੀ ਸੌ ਕਰੋੜ ਉਹਨੇ ਲਿਆ, ਉਹਦੀ ਜਾਂਚ ਹੋ ਰਹੀ ਹੈ।
ਹੂੰ ਜੀ
Modi ਸਾਹਿਬ ਵੀ ਕਟਹਿਰੇ ਚ ਆਉਣੇ ਚਾਹੀਦੇ ਆ। ਉਹਨਾਂ ਦੇ ਬੀਜੇਪੀ ਦੇ ਪ੍ਰਧਾਨ ਉਹ ਵੀ ਉਹ ਵੀ ਕਿਉਂਕਿ ਬੀਜੇਪੀ ਨੂੰ ਚੰਦਾ ਗਿਆ ਸੱਤ ਹਜ਼ਾਰ ਕਰੋੜ, ਠੀਕ ਹੈ ਜੀ, ਜਿਹੜੇ ਇਲੈਕਸ਼ਨ ਬੌਂਡ ਦੇ ਥਰੂ, ਤਾਂ ਉਹ ਵੀ ਤਾਂ ਉਹਦੇ ਕਟਹਿਰੇ ਚ ਆਉਣੇ ਚਾਹੀਦੇ, ਪਰ ਉਹ ਉਹਨਾਂ ਨੂੰ ਕੌਣ ਪੁੱਛੇ?
ਹੂੰ। ਹੂੰ। ਜੀ। ਜੀ।
ਅੱਜ ਜਿਹੜੀ ਹੈ Modi ਜਿਹੜੀ ਨਾਦਰ ਸ਼ਾਹ ਦੀ ਰੂਹ ਆਈ ਹੋਈ ਹੈ, ਉਸ ਨੂੰ ਕੁਛ ਨਹੀਂ, ਕੁਛ ਹੋਰ ਨਹੀਂ ਦਿਖਦਾ, ਉਹਨੂੰ ਇਹੀ ਦਿਖਦਾ ਕਿ ਮੇਰਾ ਵਿਰੋਧੀ ਕੌਣ ਹੈ, ਮੈਂ ਆਪਣੇ ਵਿਰੋਧੀ ਨੂੰ ਚੱਕ ਕੇ ਅੰਦਰ ਕਰਾਂ ਤਾਂ ਕਿ ਮੈਂ ਆਸਾਨੀ ਨਾਲ ਇਲੈਕਸ਼ਨ ਜਿੱਤ ਸਕਾਂ।
ਜੀ। ਹੂੰ। ਕੱਲ੍ਹ ਦੀ ਰੈਲੀ ਤਾਂ india ਅਲਾਇੰਸ ਦੀ ਰੈਲੀ ਹੈ, ਕਾਂਗਰਸ ਪਾਰਟੀ ਵੀ ਸਮਰਥਨ ਕਰਦੀ ਹੈ, ਮਗਰ ਪੰਜਾਬ ਦੇ ਤੁਸੀਂ ਦੀ ਗੱਲ ਕਰੀਏ ਤਾਂ ਪੰਜਾਬ 'ਚ ਵੱਖ-ਵੱਖ ਲੜ ਰਹੇ ਹੈ, ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਕੀ ਹੈ ਤੇਰਾਂ ਸੀਟਾਂ 'ਤੇ?
ਹੂੰ ਹੂੰ ਦੇਖੋ, ਅੱਜ ਸਾਡਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਹੈ ਨਾ, ਉਹ ਬੀਜੇਪੀ ਹੈ।
ਜੀ। ਹੂੰ।
ਬੀਜੇਪੀ ਨੂੰ ਅਸੀਂ ਕਿਹੜੀ ਸਟੇਟ 'ਚ ਕਿਹੜੇ ਗਠਬੰਧਨ ਦੇ ਨਾਲ ਹਰਾਉਣਾ ਉਹ ਅਸੀਂ ਦੇਖਣਾ, ਉਹ ਆਮ ਆਦਮੀ ਪਾਰਟੀ ਨੇ ਦੇਖਣਾ, ਸਾਡੇ ਸੁਪਰੀਮੋ ਸੁਪਰੀਮੋ ਜਿਹੜੇ ਨੇ ਉਹਨਾਂ ਨੇ ਦੇਖਣਾ ਵੀ ਕਿੱਥੇ ਸਾਨੂੰ ਕਿਹਦੇ ਨਾਲ ਗਠਬੰਧਨ ਕਰਕੇ ਫਾਇਦਾ।
ਹੂੰ। ਜੀ। ਹੂੰ। ਹੂੰ। ਜੀ।
ਠੀਕ ਹੈ ਜੀ, ਸਾਡਾ ਟਾਰਗੇਟ ਹੈ ਕਿ ਬੀਜੇਪੀ ਨੂੰ ਸੱਤਾ ਤੋਂ ਬਾਹਰ ਕੀਤਾ ਜਾਵੇ ਤੇ ਬੀਜੇ ਪੰਜਾਬ 'ਚ ਅਗਰ ਜ਼ਿਆਦਾ ਸੀਟਾਂ ਜਿੱਤਣੀਆਂ ਤਾਂ ਉਹ ਅਸੀਂ ਇਕੱਲੇ ਲੜ ਕੇ ਜਿਹੜਾ ਹੈਗਾ ਜਿੱਤ ਸਕਦੇ ਹਾਂ।
ਚੋਣ ਲੜ ਕੇ। ਪਰ ਤੁਹਾਡੇ ਖਿਡਾਰੀ ਤਾਂ ਸਿਆ- ਪਾਰਟੀ ਛੱਡ ਛੱਡ ਕੇ ਆਮ ਆਦ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ। ਸਿਟਿੰਗ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਵੀ ਕਿਸੇ ਨੂੰ ਟਿਕਟ ਮਿਲੀ ਹੋਵੇ ਸਿਟਿੰਗ ਐਮਪੀ ਨੂੰ, ਉਹ ਸਿਆਸਤ ਪਾਰਟੀ ਜੁਆਇਨ ਕਰ ਲਵੇ, ਦੂਜੀ ਪਾਰਟੀ ਜੁਆਇਨ ਕਰ ਲਵੇ।
ਹੂੰ ਦੇਖੋ, ਜਦੋਂ ਕਿਸੇ ਦੀ ਮੱਤ ਵੱਜੇ ਨਾ, ਉਹ ਕਹਿੰਦੇ ਨਾ ਰੱਬ ਲੱਤ ਨਹੀਂ ਮਾਰਦਾ ਮੱਤ ਮਾਰਦਾ।
ਹੂੰ। ਜੀ।
ਜੇ ਕਿਸੇ ਦੀ ਮੱਤ ਹੀ ਮਰ ਗਈ ਤਾਂ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ।
ਹੂੰ।
ਇਹ ਤਾਂ ਹੁਣ ਤੁਸੀਂ ਜਿਹੜੀ ਮਰਜ਼ੀ ਪਾਰਟੀ ਦੇ ਦੇ ਲਓ, ਕਾਂਗਰਸ ਦੇ ਬੀਜੇਪੀ 'ਚ ਵੀ ਜਾ ਰਹੇ, ਕਾਂਗਰਸ ਦੇ ਆਮ ਆਦਮੀ ਪਾਰਟੀ 'ਚ ਵੀ ਆ ਰਹੇ ਆ।
ਹੂੰ। ਬਿਲਕੁਲ ਬਿਲਕੁਲ। ਕਾਂਗਰਸ ਦੇ ਤਕਰੀਬਨ ਤਰਤਾਲੀ ਲੀਡਰ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਚਲੇ ਗਏ, ਦੇਸ਼ ਦੀ ਗੱਲ ਕਰਾਂ।
ਹਾਂ, ਤੇ ਇਹ ਤਾਂ ਆਮ ਆਦਮੀ ਪਾਰਟੀ 'ਚੋਂ ਵੀ ਜਿਹੜੇ ਗਏ ਆ ਉਹਨਾਂ ਦਾ ਦਿਮਾਗ ਖਰਾਬ ਹੈ ਕਿ ਉਹ ਇੱਕ ਡੁੱਬਦੇ ਜਹਾਜ਼, ਮੈਂ ਉਹਨਾਂ ਨੂੰ ਡੁੱਬਦਾ ਜਹਾਜ਼ ਹੀ ਕਹਾਂਗਾ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਚੌਵੀ ਦੇ ਜਿਹੜੇ ਇਲੈਕਸ਼ਨ ਤੁਸੀਂ ਦੇਖ ਲਿਓ ਕਿ ਇਹ ਜਿਹੜਾ ਹੈਗਾ ਐਨ ਡੀ ਏ ਦਾ ਗਠਬੰਧਨ, ਇਹਨਾਂ ਤੋਂ ਜਿਹੜਾ ਹੈਗਾ ਸਵਾ ਦੋ ਸੌ ਤੋਂ ਉੱਤੇ ਸੀਟਾਂ ਨਹੀਂ ਮਿਲਣੀਆਂ।
ਜੀ। ਉਹ ਚਾਰ ਸੌ ਪਾਰ ਦਾ ਨਾਅਰਾ ਲਾ ਰਹੇ ਹੈ।
ਚਾਰ ਸੌ ਉਹ ਪਾਰ ਦਾ ਲਾਰੇ ਵੀ ਉਹਨਾਂ ਨੇ ਜਿਹੜਾ ਹੈਗਾ ਪਾਕਿਸਤਾਨ ਚਲੇ ਜਾਣਾ, ਦਰਿਆ ਪਾਰ ਕਰਨਾ ਉਹਨਾਂ ਨੇ, ਉਹਨਾਂ ਨੇ ਸਾਗਰ ਪਾਰ ਕਰਕੇ ਚਲੇ ਜਾਣਾ, ਚਾਰ ਸੌ ਪਾਰ ਨਹੀਂ, ਉਹਨਾਂ ਨੇ ਸਾਗਰ ਪਾਰ ਕਰਕੇ ਜਿਹੜੇ ਹੋਰਾਂ ਨੂੰ ਕਹਿੰਦੇ ਸੀ ਪਾਕਿਸਤਾਨ ਜਾਓ, ਮੈਨੂੰ ਲੱਗਦਾ ਇਹ ਇਹ ਜਾਣਗੇ।
ਜੀ। ਠੀਕ ਹੈ।
ਹੁਣ ਜਾ ਰਹੇ, ਇੱਕ ਸਾਡੇ ਹਲਕੇ ਚੋਂ ਇੱਕ ਹਜ਼ਾਰ ਬੰਦਾ ਜਾ ਰਿਹਾ ਔਰ ਹਰ ਹਲਕੇ ਚੋਂ ਇੱਕ ਹਜ਼ਾਰ ਬੰਦਾ ਜਾ ਰਿਹਾ, ਘੱਟੋ ਘੱਟ ਇੱਕ ਲੱਖ ਬੰਦਾ ਪੰਜਾਬ ਚੋਂ ਜਾ ਰਿਹਾ।
ਤੁਸੀਂ ਕੱਲ੍ਹ ਨੂੰ ਦਿੱਲੀ ਜਾ ਰਹੇ ਹੋ? ਜੀ। ਹੂੰ। ਜੀ। ਤੇ ਲਾਸਟ ਸਵਾਲ ਹੈ ਮੇਰਾ, ਜਾਂਦੇ ਜਾਂਦੇ ਪੰਜਾਬ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਜਾਂਦੇ ਮੈਂ ਇਹੀ ਕਹਾਂਗਾ ਪੰਜਾਬ ਦੀ ਜਨਤਾ ਨੂੰ ਵੀ ਤੁਸੀਂ ਜਿਹੜਾ ਹੁਣ ਦੋ ਹਜ਼ਾਰ ਚੌਵੀ ਦਾ ਜਿਹੜਾ ਇਹ ਮਹਾਯੁੱਧ ਆ ਰਿਹਾ, ਤੁਸੀਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਜਿਹੜਾ ਦੇਖਿਆ ਵੀ ਕਿ ਕੀ ਕਿਰਦਾਰ ਹੈ ਇਹਨਾਂ ਦਾ, ਕਿੱਦਾਂ ਦੀ ਸਾਫ਼ ਨੀਤੀ ਹੈ, ਔਰ ਸਾਫ਼ ਨੀਤੀ ਨਾਲ ਦੋ ਹਜ਼ਾਰ ਦੋ ਸਾਲ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਉਹ ਕੰਮ ਕੀਤੇ ਜਿਹੜੇ ਪਿਛਲੀਆਂ ਪਾਰਟੀਆਂ ਤੋਂ ਵੀਹ ਪੱਚੀ ਸਾਲਾਂ 'ਚ ਨਹੀਂ ਹੋਏ।
ਸੋ ਇੱਕ ਐਸੀ ਪਾਰਟੀ ਆ ਆਮ ਆਦਮੀ ਪਾਰਟੀ, ਇੱਕ ਇਮਾਨਦਾਰ ਨੀਤੀ ਤੇ ਖੜੀ ਹੋਈ ਹੈ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦਾ ਵੀ ਭਲਾ ਹੋਵੇ, ਸਾਡਾ ਦੇਸ਼ ਇੱਕ ਇਮਾਨਦਾਰ ਲੋਕਾਂ ਦੇ ਹੱਥ 'ਚ ਆਵੇ, ਤਾਂ ਆਮ ਆਦਮੀ ਪਾਰਟੀ ਨੂੰ ਔਰ ਜਿਹੜਾ india ਗਠਬੰਧਨ ਹੈ ਉਹਦੇ ਹੱਕ 'ਚ ਵੋਟਾਂ ਕਰੋ, ਤਾਂ ਕਿ ਐਸੇ ਜਿਹੜੇ ਨਾਦਰਸ਼ਾਹੀ ਸੋਚ ਵਾਲੇ ਬੀਜੇਪੀ ਵਾਲੇ, ਉਹਨਾਂ ਦੇ ਸਾਥੀ, ਉਹਨਾਂ ਨੂੰ ਜਿਹੜਾ ਹੈਗਾ ਸਮੁੰਦਰ ਪਾਰ ਕਰਾਇਆ ਜਾਵੇ। ਚਾਰ ਸੌ ਪਾਰ ਨਹੀਂ, ਉਹਨਾਂ ਨੂੰ ਸਮੁੰਦਰ ਪਾਰ ਕਰਾਇਆ ਜਾਵੇ।
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ ਡਾਕਟਰ ਚਰਨਜੀਤ ਜੀ, ਹਲਕਾ ਵਿਧਾਇਕ ਨੇ ਚਮਕੌਰ ਸਾਹਿਬ ਤੋਂ। ਇਹਨਾਂ ਦੇ ਤੁਸੀਂ ਵਿਚਾਰ ਸੁਣੇ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।